ਜੀ ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਜੀ ਬਣਾ ਰਹੇ ਹਾਂ ਇੱਕ ਸਿਲਾਈ ਦਾ ਡਿਜ਼ਾਈਨ। ਸ਼ੁਰੂ ਕਰਦੇ ਹਾਂ ਜੀ। ਪਹਿਲਾ ਕੁੰਡਾ ਆਪਾਂ ਬਿਨਾਂ ਬੁਣਿਆ ਉਤਾਰ ਲਾਂਗੇ, ਬੁਣ ਵੀ ਸਕਦੇ ਹਾਂ ਜੀ। ਧਾਗਾ ਜੀ ਆਪਾਂ ਅੱਗੇ ਕਰ ਲਾਂਗੇ। ਅੱਗੇ ਕਰਕੇ ਜੀ ਆਪਾਂ ਤਿੰਨ ਕੁੰਡੇ ਬਣਾ ਲਾਂਗੇ। ਹਾਂਜੀ, ਜਿਹੜਾ ਆਪਾਂ ਨੇ ਧਾਗਾ ਅੱਗੇ ਕਰਕੇ ਵਲ ਮਾਰਿਆ ਜੀ, ਇਹ ਜੀ ਆਪਾਂ ਇਹਨਾਂ ਤਿੰਨਾਂ ਕੁੰਡਿਆਂ ਦੇ ਉੱਪਰ ਦੀ ਕੱਢ ਦਾਂਗੇ। ਤਿੰਨਾਂ ਕੁੰਡਿਆਂ ਦੇ ਉੱਪਰ ਦੀ ਕੱਢ ਦਾਂਗੇ। ਹਾਂਜੀ, ਧਾਗਾ ਆਪਾਂ ਨੇ ਹਰੇਕ ਵਾਰੀ ਅੱਗੇ ਕਰਨਾ ਪੈਣਾ। ਅੱਗੇ ਕਰਕੇ ਉਲਟੀ ਸਾਈਡ ਤੋਂ ਜੀ ਆਪਣਾ ਡਿਜ਼ਾਈਨ ਸ਼ੁਰੂ ਹੋਇਆ। ਆਪਾਂ ਸਲੋ ਸਲੋ ਬਣਾ ਰਹੇ ਹਾਂ। ਤਿੰਨ ਕੁੰਡੇ ਜੀ ਆਪਾਂ ਨੇ ਸਿੱਧੇ ਬਣਾ ਲਏ। ਆ ਇੱਕ ਜਿਹੜਾ ਧਾਗਾ ਮੂਹਰੇ ਰੱਖ ਕੇ ਕੁੰਡਾ ਬਣਿਆ ਸੀ, ਇਹ ਤਿੰਨਾਂ ਕੁੰਡਿਆਂ ਦੇ ਉੱਪਰ ਦੀ ਲੰਘਾ ਦਾਂਗੇ। ਬਹੁਤ ਸੋਹਣਾ ਸੌਖਾ ਡਿਜ਼ਾਈਨ ਆ ਜੀ, ਜਲਦੀ ਜਲਦੀ ਬਣ ਜਾਂਦਾ। ਧਾਗਾ ਅੱਗੇ ਕਰਕੇ ਤਿੰਨ ਕੁੰਡੇ ਬਣਾ ਲਾਂਗੇ। ਹਾਂਜੀ, ਆਪਾਂ ਨੇ ਸਾਰੀ ਸਿਲਾਈ ਦੇ ਵਿੱਚ ਇਹੀ ਰਿਪੀਟ ਕਰਨਾ। ਤਿੰਨਾਂ ਕੁੰਡਿਆਂ ਦੇ ਉੱਪਰ ਦੀ ਲੰਘਾ ਦਾਂਗੇ। ਹਾਂਜੀ, ਤਿੰਨ ਕੁੰਡੇ ਸਿੱਧੇ। ਧਾਗਾ ਜੀ ਆਪਾਂ ਨੂੰ ਵਾਰੀ-ਵਾਰੀ ਅੱਗੇ ਕਰਨਾ ਪੈਣਾ। ਬਹੁਤ ਸੌਖਾ ਡਿਜ਼ਾਈਨ ਆ ਜੀ, ਆਪਾਂ ਕਿਸੇ ਵੀ ਪ੍ਰੋਜੈਕਟ 'ਤੇ ਪਾ ਸਕਦੇ ਹਾਂ, ਬਣਿਆ ਵੀ ਬਹੁਤ ਸੋਹਣਾ ਲੱਗਦਾ। ਤਿੰਨ ਕੁੰਡੇ ਸਿੱਧੇ ਬਣਾਈ ਜਾਣੇ ਨੇ ਜੀ। ਜਿਹੜਾ ਧਾਗਾ ਮੂਹਰੇ ਕਰਕੇ ਕੁੰਡਾ ਬਣੂਗਾ, ਉਹ ਤਿੰਨਾਂ ਕੁੰਡਿਆਂ ਦੇ ਵਿੱਚ ਦੀ ਕੱਢੀ ਜਾਵਾਂਗੇ। ਹਾਂਜੀ, ਇਸ ਤਰ੍ਹਾਂ ਜੀ ਆਪਾਂ ਤਿੰਨਾਂ ਕੁੰਡਿਆਂ ਦੇ ਉੱਪਰ ਦੀ ਕੱਢ ਦਾਂਗੇ। ਧਾਗਾ ਅੱਗੇ ਕਰ ਲਾਂਗੇ। ਅੱਗੇ ਕਰਕੇ ਫਿਰ ਤਿੰਨ ਕੁੰਡੇ ਬਣਾ ਲਾਂਗੇ। ਹਾਂਜੀ, ਜਿਹੜਾ ਜੀ ਆਪਾਂ ਨੇ ਵਲ ਮਾਰਿਆ, ਇਹ ਆਪਾਂ ਤਿੰਨਾਂ ਕੁੰਡਿਆਂ ਦੇ ਉੱਪਰ ਦੀ ਕੱਢ ਦਾਂਗੇ।
ਹਾਂਜੀ, ਫਿਰ ਧਾਗਾ ਅੱਗੇ ਲਿਆਵਾਂਗੇ। ਜੇ ਧਾਗਾ ਅੱਗੇ ਕਰ ਲਿਆ, ਫਿਰ ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਸਾਰੀ ਸਿਲਾਈ 'ਚ ਜੀ ਆਪਾਂ ਨੇ ਇਹੀ ਰਿਪੀਟ ਕਰਨਾ। ਬਹੁਤ ਸੌਖਾ ਡਿਜ਼ਾਈਨ ਆ, ਕਿਸੇ ਵੀ ਪ੍ਰੋਜੈਕਟ 'ਤੇ ਪਾ ਸਕਦੇ ਹਾਂ। ਹਾਂਜੀ, ਆਪਾਂ ਤਿੰਨਾਂ ਕੁੰਡਿਆਂ ਦੇ ਉੱਪਰ ਦੀ ਇਸ ਤਰ੍ਹਾਂ ਕੱਢ ਦਾਂਗੇ। ਫਿਰ ਜੀ ਆਪਾਂ ਤਿੰਨ ਕੁੰਡੇ ਸਿੱਧੇ ਪਾ ਲਾਂਗੇ ਲਾਸਟ 'ਤੇ। ਹਾਂਜੀ, ਤਿੰਨਾਂ ਕੁੰਡਿਆਂ ਦੇ ਉੱਪਰ ਦੀ ਕੱਢ ਦਾਂਗੇ। ਲਾਸਟ ਵਾਲਾ ਕੁੰਡਾ ਜੀ ਆਪਣਾ ਉਲਟਾ। ਹੁਣ ਆਪਾਂ ਆ ਗਏ ਜੀ ਸਿੱਧੀ ਸਾਈਡ। ਹਾਂਜੀ, ਆਪਾਂ ਆ ਗਏ ਜੀ ਸਿੱਧੀ ਸਾਈਡ। ਆਪਣਾ ਡਿਜ਼ਾਈਨ ਆ ਜੀ ਇਸ ਤਰ੍ਹਾਂ ਬਣੀ ਜਾਊਗਾ। ਬਣਿਆ ਬਹੁਤ ਸੋਹਣਾ ਲੱਗਦਾ, ਕਿਸੇ ਵੀ ਪ੍ਰੋਜੈਕਟ ਦੇ ਉੱਤੇ ਆਪਾਂ ਪਾ ਸਕਦੇ ਹਾਂ। ਸਿੱਧੀ ਸਾਈਡ ਤੋਂ ਪਹਿਲਾ ਕੁੰਡਾ ਜੀ ਆਪਾਂ ਚਾਹੇ ਬੁਣ ਲਓ ਜੀ, ਚਾਹੇ ਬਿਨਾਂ ਬੁਣਿਆ ਉਤਾਰ ਲਓ। ਹਾਂਜੀ, ਸਿੱਧੀ ਸਾਈਡ ਤੋਂ ਜੀ ਆਪਣੀ ਸਾਰੀ ਸਿਲਾਈ ਆਪਾਂ ਸਿੱਧੀ ਸਿੱਧੀ ਬੁਣ ਲਾਂਗੇ ਜੀ। ਆਪਣੇ ਇਸ ਤਰ੍ਹਾਂ ਤਿੰਨ ਤਿੰਨ ਕੁੰਡਿਆਂ ਦੇ ਜੋਟੇ ਬਣੇ ਆ ਜਾਣਗੇ ਜੀ। ਆਪਾਂ ਸਾਰੀ ਸਿਲਾਈ ਸਿੱਧੀ ਬੁਣ ਲਾਂਗੇ। ਹਾਂਜੀ, ਆਪਾਂ ਥੋੜ੍ਹਾ ਜਿਹਾ ਸਲੋ ਸਲੋ ਬਣਾ ਰਹੇ ਹਾਂ ਜੀ, ਫਿਰ ਫਾਸਟ ਦੇ ਵਿੱਚ ਕਈ ਵਾਰੀ ਸਮਝ ਨਹੀਂ ਲੱਗਦੀ। ਸਾਰੀ ਸਿਲਾਈ ਜੀ ਆਪਾਂ ਨੇ ਸਿੱਧੀ ਸਿੱਧੀ ਬਣਾ ਕੇ ਕੰਪਲੀਟ। ਸਿੱਧੀ ਸਾਈਡ ਤੋਂ ਜੀ ਸਾਰੀ ਸਿਲਾਈ ਸਿੱਧੀ ਸਿੱਧੀ ਬੁਣ ਕੇ ਕੰਪਲੀਟ ਕਰਨੀ। ਉਲਟੀ ਸਾਈਡ 'ਤੇ ਹੀ ਆਪਣਾ ਜੀ ਡਿਜ਼ਾਈਨ ਪਊਗਾ। ਆਪਾਂ ਜੀ ਸਾਰੀ ਸਿਲਾਈ ਕੰਪਲੀਟ ਕਰਕੇ ਦਿਖਾਉਣੀ। ਹਾਂਜੀ, ਸਾਰੀ ਸਿਲਾਈ ਆਪਾਂ ਨੇ ਸਿੱਧੀ ਸਿੱਧੀ ਬੁਣ ਕੇ ਕੰਪਲੀਟ ਕਰ ਲਈ। ਦੇਖੋ ਜੀ, ਡਿਜ਼ਾਈਨ ਬਣਿਆ ਬਹੁਤ ਪਿਆਰਾ ਲੱਗਦਾ ਜੀ। ਆਪਾਂ ਕਿਸੇ ਵੀ ਪ੍ਰੋਜੈਕਟ ਦੇ ਉੱਤੇ ਪਾ ਸਕਦੇ ਹਾਂ, ਕੋਟੀ ਸਵੈਟਰ, ਬੱਚਿਆਂ ਦੇ ਵੀ ਕੋਟੀ ਸਵੈਟਰ 'ਤੇ ਪਾ ਸਕਦੇ ਹਾਂ ਜੀ। ਹਾਂਜੀ, ਸਾਡੀ ਵੀਡੀਓ ਨੂੰ ਲਾਇਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।